ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਔਰ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, 7 ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਵਧੀਆ ਬਣ ਜੂ। ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ, ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਨੇ ਸਮਝਿਆ ਕੀ ਹੋਇਆ ਇਹਨਾਂ ਨੇ? ਸੋ ਵੀਰੋ, ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ। ਮੇਰੇ ਵਰਗੇ ਨੂੰ ਕਿਹਾ ਕਿਸੇ ਨੇ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਫਿਰ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਹੜੀ ਹਲਾਲ ਦੀ ਹੈ, ਕਿਹੜੀ ਹਰਾਮ ਦੀ ਹੈ? ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਕਿ ਜੇ ਗਰੀਬ ਦਾ ਭਲਾ ਕਰਤਾ, ਗਰੀਬ ਦੀ ਹਾਂ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਹੈ। ਗਰੀਬਾਂ ਦੀ ਬਦਦੁਆ ਨਾ ਲਓ। ਇਹਨਾਂ ਨੇ ਲਈਆਂ ਹੀ ਗਰੀਬਾਂ ਦੀਆਂ ਬਦਦੁਆਵਾਂ ਨੇ, ਤਾਂਹੀਓ ਆਹ ਹਾਲਤ ਹੋ ਗਈ ਹੁਣ। ਉਹ ਮਜੀਠੀਏ ਨਾਲ, ਸੁਖਬੀਰ ਨਾਲ ਗੱਡੀ 'ਚ ਬੈਠਣ ਨੂੰ ਬੰਦਾ ਨਹੀਂ ਲੱਭਦਾ। ਅਗਲਾ ਕਹਿੰਦਾ ਜੇ ਫੇਸਬੁੱਕ ਤੇ ਫੋਟੋ ਆ ਗਈ, ਗਾਲਾਂ ਪੈਣਗੀਆਂ ਥੱਲੇ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਮੈਂ ਤਾਂ ਤੁਹਾਡੇ ਵਰਗਾ ਐਂ ਆ ਔਰ ਐਂ ਰਹੂੰ, ਮੇਰੇ 'ਚ ਬਦਲਾਅ ਕਾਹਦਾ ਆ ਜਾਊਗਾ? ਪੱਤਰਕਾਰ ਮੈਨੂੰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ, ਤੁਹਾਡਾ ਕਿਉਂ ਨਹੀਂ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੈਨੂੰ ਤਾਂ ਤੁਸੀਂ ਪਹਿਲਾਂ ਹੀ ਪਿਆਰ ਦਿੱਤਾ ਇੰਨਾ ਹੀ। ਸੋ ਇਹਨਾਂ ਤੋਂ ਬਚ ਕੇ ਵੀ ਰਹਿਣਾ। ਲਾਲਚ ਦੇਣ ਆਉਣਗੇ ਤੁਹਾਨੂੰ, ਪੈਸੇ ਬਹੁਤ ਹੈ ਇਹਨਾਂ ਕੋਲੇ, ਤੁਹਾਡੇ ਹੀ ਨੇ। ਜੇ ਤੁਹਾਡੇ ਕੋਲੇ ਆਏ ਵੋਟਾਂ ਤੋਂ ਪਹਿਲਾਂ ਤੁਹਾਨੂੰ ਪੈਸੇ ਦੇਣ ਲੱਗੇ ਵੀ 5 ਵੋਟਾਂ ਨੇ, ਆ ਚੱਕੋ ਇੰਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬੱਲੂਆਣੇ ਵਾਲਿਓ, ਜਵਾਬ ਨਾ ਦਿਓ, ਲੈ ਲਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਨੇ। ਬਸ ਇਹ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 1 ਜੂਨ ਨੂੰ ਪੋਲਿੰਗ ਸਟੇਸ਼ਨ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਇਹ ਤਾਂ ਬਹੁਤ ਸਮਝਦਾਰ ਇਲਾਕਾ ਹੈ, ਇਲਾਕਾ ਹੀ ਬੜਾ ਸਮਝਦਾਰ ਹੈ। ਬਰਾੜ ਸਾਹਿਬ ਜਿੱਤ ਗਏ ਤੁਸੀਂ, ਸਮਝਦਾਰ ਇਲਾਕਾ ਹੈ। ਸੋ ਵੀਰੋ, ਇਹਨਾਂ ਤੋਂ ਖਹਿੜਾ ਛੁਡਾਉਣਾ ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਮੈਨੂੰ ਪੱਤਰਕਾਰ ਕਹਿੰਦੇ ਜੀ ਕਿੰਨਾ ਕੁ ਨੁਕਸਾਨ ਕਰਤਾ ਹੋਣਾ ਭ੍ਰਿਸ਼ਟਾਚਾਰੀਆਂ ਨੇ ਆਪਣੇ ਮੁਲਕ ਦਾ। ਮੈਂ ਕਿਹਾ ਵੀ ਕੀ ਮਤਲਬ? ਕਹਿੰਦੇ 70 ਸਾਲ 'ਚ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਭ੍ਰਿਸ਼ਟਾਚਾਰੀਆਂ ਕਰਕੇ ਆਪਣੇ ਮੁਲਕ ਦਾ। ਮੈਂ ਕਿਹਾ ਜੀ ਸਾਡੇ ਪਿੰਡ ਕਸਤੂਰੀ ਲਾਲ ਦੀ ਦੁਕਾਨ ਹੈ, ਲਾਲਾ ਜੀ ਨੇ ਕਸਤੂਰੀ ਲਾਲ, ਉਹਨਾਂ ਦੀ ਦੁਕਾਨ ਚੋਰੀ ਹੋ ਗਈ। ਰਾਤ ਨੂੰ ਕੋਈ ਕੰਧ 'ਚ ਪਾੜ ਜਿਹਾ ਲਾ ਕੇ ਗੱਲਾ ਗੁੱਲਾ ਚੱਕ ਕੇ ਲੈ ਗਏ। ਅਗਲੇ ਦਿਨ ਨੂੰ ਕਸਤੂਰੀ ਜੀ ਨੇ ਪੁਲਿਸ ਕੋਲੇ ਰਿਪੋਰਟ ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ ਜਨਵਰੀ ਦੇ, ਗੱਚਕ ਵਾਲੀ ਬੋਰੀ ਗੁੜ ਦੀ ਗੱਚਕ ਤੇ ਰਿਓੜੀਆਂ ਐ ਕਿਨਾਰੇ ਜਿਹੇ ਮੋੜ ਕੇ ਰੱਖਤੀ, ਗੁੜ ਖੰਡ ਵਾਲੀ ਤਿਲਾਂ ਵਾਲੀ ਗੱਚਕ ਜੀ ਐ ਰੱਖਤੀ। ਪਿੰਡ 'ਚ ਪਤਾ ਲੱਗ ਗਿਆ ਵੀ ਕਸਤੂਰੀ ਦੇ ਚੋਰੀ ਹੋ ਗਈ। ਮੈਨੂੰ ਜਿਹੜਾ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਕਿ ਨੁਕਸਾਨ ਕਿੰਨਾ ਕੁ ਹੋ ਗਿਆ, ਉਹਦਾ ਮੈਂ ਜਵਾਬ ਦਿੱਤਾ ਹੈ। ਮੈਂ ਕਿਹਾ ਵੀ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ, ਅਫਸੋਸ ਕਰਨ ਆਉਣ ਲੱਗੇ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋ ਕੁ ਪਾ ਕੇ ਮੂੰਹ 'ਚ, ਬਈ ਕਸਤੂਰੀ ਬਹੁਤ ਮਾੜੀ ਗੱਲ ਹੋ ਗਈ ਯਾਰ, ਮੈਨੂੰ ਤਾਂ ਪਤਾ ਲੱਗਾ ਜਦੋਂ ਮੈਂ ਕਿਹਾ ਚੱਲ ਮੈਂ ਜਾ ਕੇ ਆਵਾਂ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਗੱਚਕ ਵਾਲੀ ਬੋਰੀ ਚੋਂ ਭਰ ਕੇ ਮੂੰਹ 'ਚ ਪਾ ਕੇ, ਬਈ ਬੜਾ ਮਾੜਾ ਹੋ ਗਿਆ ਯਾਰ ਕਸਤੂਰੀ। 2 ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਗਿਆ ਹੋਇਆ ਸੀ, ਵਾਂਢੇ ਗਿਆ ਸੀ ਇੱਧਰ ਉੱਧਰ।
ਉਹ ਕਹਿੰਦਾ ਮੈਂ ਵੀ ਪਤਾ ਲੈ ਆਵਾਂ ਯਾਰ, ਅਫਸੋਸ ਕਰਿਆ ਮੈਂ। ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ, ਨਾਲ ਹੀ ਬਹਿ ਗਿਆ ਗੱਦੀ ਤੇ ਕਸਤੂਰੀ ਦੇ, ਤਿੰਨ ਚਾਰ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ ਕਸਤੂਰੀ ਯਾਰ ਬਹੁਤ ਮਾੜਾ ਹੋ ਗਿਆ। ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਬਈ? ਲਾਲਾ ਕਸਤੂਰੀ ਲਾਲ ਜੀ ਕਹਿੰਦੇ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ ਪਤਾ ਲੈਣ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਮੁੱਠੀ ਚੋਂ ਬੋਰੀ ਚੋਂ ਭਰ ਕੇ ਮੁੱਠੀ ਖਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਫਿਰ ਅਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਸਾਰਾ ਪਿੰਡ ਪਤਾ ਲੈ ਹਟੇ ਉਦੋਂ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਭ੍ਰਿਸ਼ਟਾਚਾਰੀਆਂ ਨੇ ਦੇਸ਼ ਦਾ ਕਿੰਨਾ ਨੁਕਸਾਨ ਕਰਤਾ, ਉਹ ਇਹ ਤਾਂ ਹਜੇ ਚੱਲੀ ਜਾਂਦਾ, ਜਦੋਂ ਕੇਜਰੀਵਾਲ ਵਰਗਾ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਮੁਲਕ ਦਾ, ਉਦੋਂ ਹਿਸਾਬ ਲਾਵਾਂਗੇ ਕਿੰਨਾ ਨੁਕਸਾਨ। ਸੋ ਵੀਰੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡਾ ਪਿਆਰ ਮਿਲ ਰਿਹਾ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਰਾਤ ਮੈਂ ਝਨੀਰ ਸੀ, ਅੱਜ ਸਵੇਰੇ ਬਹੁਤ ਲੋਕ ਮਿਲਣ ਵਾਲੇ ਆਏ ਬਠਿੰਡੇ, ਇੱਥੇ ਹਾਂ। ਇਹ ਤੋਂ ਬਾਅਦ ਬਠਿੰਡੇ ਰੋਡ ਸ਼ੋਅ ਹੈ ਸ਼ਾਮ ਨੂੰ, ਕੱਲ੍ਹ ਨੂੰ ਫੇਰ ਉੱਧਰ ਮਾਝੇ ਵਾਲਾ। ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ। ਔਰ ਮਿਲਦਾ ਲੋਕਾਂ ਨੂੰ ਮੈਂ ਹੱਥ ਮਿਲਾ ਕੇ। ਪਹਿਲੀ ਵਾਰ ਹੋਇਆ ਕਿ ਲੋਕ ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲੀ ਵਾਰ ਹੋਇਆ ਕਿ ਮਾਵਾਂ ਐਂ ਹੱਥ ਦੇ ਕੇ ਗੱਡੀ ਰੋਕ ਲੈਂਦੀ ਹੈ ਮੇਰੀ, ਔਰ ਮੈਂ ਰੋਕ ਵੀ ਜਾਂਦਾ। ਆਹ ਚੀਜ਼ ਹੈ, ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ। ਮੇਰੀ ਮਾਂ ਨੂੰ ਜ਼ਿਆਦਾਤਰ ਪਿੰਡ ਰਹਿੰਦੀ ਹੈ ਬੇਬੇ, ਉਹਦਾ ਦਿਲ ਨਹੀਂ ਲੱਗਦਾ ਸ਼ਹਿਰ 'ਚ। ਉੱਥੇ ਆਮ ਤੌਰ ਤੇ ਆਪਣੀਆਂ ਮਾਵਾਂ ਦਾ ਪਿੰਡਾਂ 'ਚ ਹੀ ਦਿਲ ਲੱਗਦਾ, ਕਿਉਂਕਿ ਸ਼ਹਿਰਾਂ 'ਚ ਕੋਈ ਆਪਸ 'ਚ ਮਿਲਦਾ ਨਹੀਂ, ਫਿਰ ਚੁਗਲੀਆਂ ਚਗਲੀਆਂ ਵੀ ਨਹੀਂ ਹੁੰਦੀਆਂ, ਐਵੇਂ ਪਥਰੀ ਹੋਣ ਦਾ ਡਰ ਰਹਿੰਦਾ ਹੈ। ਤਾਂ ਬੇਬੇ ਕੋਲੇ ਆ ਗਿਆ ਕੋਈ ਪੱਤਰਕਾਰ ਪਿੰਡ ਉਹਦੀ ਇੰਟਰਵਿਊ ਕਰਨ। ਉਹ ਇੰਟਰਵਿਊ ਕਰੀ ਜਾਂਦੀ ਹੈ ਤਾਂ ਪਿੱਛੇ ਕੰਧ ਦੇ ਉੱਤੇ ਇੱਟਾਂ ਜਿਹੀਆਂ ਜਿਹੜੀਆਂ ਨੇ ਉਹ ਖਰਾਬ ਜਿਹੀਆਂ ਹੋਈਆਂ ਹੋਈਆਂ, ਟੀਪ ਜੀ ਉਧੜੀ ਪਈ ਹੈ ਸਾਡੇ ਘਰ ਦੀ। ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਆਹ ਕੰਧ ਦਾ ਕੀ ਹਾਲ ਹੈ, ਕੰਧ ਤਾਂ ਠੀਕ ਕਰਾ ਲਓ, ਪਲਸਤਰ ਕਰਾ ਲਓ। ਤਾਂ ਮੇਰੀ ਮਾਂ ਕਹਿੰਦੀ ਪੁੱਤ ਇੱਥੇ ਨਹੀਂ ਮੈਂ ਆਪਦੇ ਜਿਉਂਦੇ ਜੀ ਹਥੌੜਾ ਚੱਲਣ ਦਿੰਦੀ, ਜੇ ਭਗਵੰਤ ਨੇ ਆਪਦਾ ਕੋਈ ਘਰ ਪਾਉਣਾ ਪਿੰਡ ਆਪਦਾ ਖੇਤ ਪਾ ਲੇ, ਐਸ ਘਰ 'ਚ ਮੈਂ ਹਥੌੜਾ ਨਹੀਂ ਚੱਲਣ ਦੇਣਾ। ਉਹ ਪੱਤਰਕਾਰ ਕਹਿੰਦੇ ਜੀ ਕਿਉਂ ਨਹੀਂ ਚੱਲਣ ਦੇਣਾ, ਕੀ ਕਾਰਨ? ਦੇਖੋ ਮਾਂ ਦੀ ਕਿੱਥੇ ਤੱਕ ਸੋਚ ਹੁੰਦੀ ਹੈ। ਕਹਿੰਦੀ ਪੁੱਤ ਕੀ ਪਤਾ ਕਿਹੜੀ ਕਰਮਾਂ ਵਾਲੀ ਇੱਟ ਇਸ ਘਰ 'ਚ ਲੱਗੀ ਹੋਈ ਹੈ ਜਿਹਨੇ ਮੇਰੇ ਪੁੱਤ ਨੂੰ ਐਡੇ ਵੱਡੇ ਰਾਜ ਭਾਗ ਤੇ ਐਡੇ ਵੱਡੇ ਅਹੁਦੇ ਤੇ ਬਿਠਾਤਾ। ਜੇ ਮੈਂ ਹਥੌੜਾ ਚਲਾਤਾ ਤਾਂ ਸਮਝ ਲੈ ਮੈਂ ਆਪਣੀ ਕਿਸਮਤ ਤੇ ਹਥੌੜਾ ਚਲਾਉਂਗੀ। ਆਹ ਸੋਚ ਹੈ ਆਪਣੇ ਮਾਵਾਂ ਦੀ, ਆਪਣੇ ਬਜ਼ੁਰਗਾਂ ਦੀ ਕਿ ਅਸੀਂ ਭਾਈ ਜੱਦੀ ਘਰਾਂ 'ਚ ਰਹਿਣ ਵਾਲੇ ਹਾਂ, ਅਸੀਂ ਜੜ੍ਹਾਂ ਨਾਲ ਜੁੜੇ ਹੋਏ ਬੰਦੇ ਹਾਂ। ਇਹਨਾਂ ਨੂੰ ਕੀ ਪਤਾ, ਮਹਿਲਾਂ 'ਚ ਰਹਿਣ ਵਾਲੇ ਇਹਨਾਂ ਨੂੰ ਕੀ ਪਤਾ ਕੀ ਹੁੰਦਾ ਉਹ ਘਰ ਜਿਹੜਾ ਆਪ ਪਾਇਆ ਹੋਵੇ, ਜਿਹਦੀ ਟੀਪ ਆਪ ਕਰਾਈ ਹੋਵੇ, ਜਿਹਦਾ ਢੂਲਾ ਆਪ ਲਾਇਆ ਹੋਵੇ, ਇਹਨੂੰ ਪਤਾ ਹੀ ਨਹੀਂ। ਇਸ ਕਰਕੇ ਮੈਂ ਕਹਿਣ ਆਇਆ, ਫਿਰੋਜ਼ਪੁਰ ਦਾ ਰਿਕਾਰਡ ਤੋੜ ਦਿਓ। ਬਠਿੰਡੇ ਵਾਲੇ ਤਿਆਰ ਬੈਠੇ ਆ। ਇੱਕ ਨਾ ਬੱਸ ਦੇ ਵਿੱਚ ਲੜਾਈ ਹੋ ਗਈ, ਬੰਦੇ ਨੇ ਥੱਪੜ ਮਾਰਿਆ ਦੂਜੇ ਬੰਦੇ ਦੇ। ਉਹ ਦੂਜਾ ਬੰਦਾ ਕਹਿੰਦਾ ਚੱਲ ਠੀਕ ਹੈ, ਤੂੰ ਮੇਰੇ ਤਾਂ ਮਾਰ ਲਿਆ, ਮੇਰੇ ਘਰ ਵਾਲੇ ਦੇ ਮਾਰ ਕੇ ਦਿਖਾ। ਉਹਨੂੰ ਉਹਦੇ ਘਰ ਵਾਲੇ ਦੇ ਮਾਰਤਾ ਥੱਪੜ। ਕਹਿੰਦਾ ਇਹਦੇ ਤਾਂ ਮਾਰਤਾ, ਆਹ ਸਾਡਾ ਜਵਾਈ ਹੈ, ਲੈ ਇਹਦੇ ਮਾਰ ਕੇ ਦਿਖਾ। ਉਹਨੂੰ ਉਹਦੇ ਜਵਾਈ ਦੇ ਮਾਰਤਾ। ਕਹਿੰਦਾ ਮੇਰੇ ਜਵਾਈ ਦੇ ਤਾਂ ਮਾਰਤਾ, ਆਹ ਮੇਰਾ ਸਾਲਾ ਹੈ, ਲੈ ਇਹਦੇ ਮਾਰ ਕੇ ਦਿਖਾ। ਉਹਨੂੰ ਉਹਦੇ ਮਾਰਤਾ। ਉਹ ਕਹਿੰਦਾ ਧੰਨਵਾਦ ਜੀ, ਬਹੁਤ ਮਿਹਰਬਾਨੀ। ਉਹ ਬੰਦਾ ਕਹਿੰਦਾ ਯਾਰ ਮੈਂ ਤੇਰੇ ਨਾਲ ਲੜਿਆ ਸੀ, ਤੂੰ ਇਹਨਾਂ ਦੇ ਕਿਉਂ ਥੱਪੜ ਮਰਵਾ ਲਏ? ਉਹ ਕਹਿੰਦਾ ਘਰੇ ਜਾ ਕੇ ਇਹ ਤਾਂ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਵੱਜਿਆ, ਮੈਂ ਕਹੂੰਗਾ ਤੁਹਾਡੇ ਸਾਰਿਆਂ ਦੇ ਵੱਜਿਆ। ਵੀਰੋ ਕੱਲੀ ਹਰਸਿਮਰਤ ਕੌਰ ਰਹਿ ਗਈ ਇਹਨਾਂ ਦੇ ਟੱਬਰ 'ਚ ਜਿਹੜੀ ਹਾਰੀ ਨਹੀਂ। ਬਸ 4 ਜੂਨ ਨੂੰ ਜਦੋਂ ਆਪਸ 'ਚ ਗੱਲ ਕਰਨਗੇ ਸਾਲੇ ਜਵਾਈ ਜੀਜੇ ਭਤੀਜੇ ਇਕੱਠੇ ਹੋ ਕੇ ਵੀ ਤੂੰ ਹਾਰ ਗਿਆ, ਦੂਜਾ ਕਹੂ ਤੂੰ ਕਿਹੜਾ ਜਿੱਤ ਗਿਆ, ਤੂੰ ਕਿਹੜਾ ਹਾਰ ਗਿਆ। ਸਹੀ ਹੈ ਨਾ? ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜੇ ਜਿਹਾ ਹੋਰ ਉੱਚੀ ਪਹੁੰਚਣ, ਇੱਧਰ ਇੱਧਰ ਪਹੁੰਚਣ, ਬਾਦਲਾਂ ਕਰੀ ਲੰਬੀਆਂ ਕਰੀ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਕਿਹੜੇ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ, ਮੇਰੇ ਰੋਮ ਰੋਮ ਕਰ ਜਾਈ ਹੈ। ਬਹੁਤ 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 ਧੰਨਵਾਦ, ਇੰਨੇ ਮਾਣ ਸਤਿਕਾਰ ਨਾਲ ਸੁਣਿਆ ਗਰਮੀ ਦੇ ਬਾਵਜੂਦ। ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ। ਦੁਬਾਰੇ ਫੇਰ ਆਉਂਗਾ, ਜਦੋਂ ਬੁਲਾਓਗੇ ਮੈਂ ਆਉਂਗਾ। ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।